ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ, ਵੇ ਅੱਗ ਪਾਣੀਆਂ ਚ, ਵੇ ਅੱਗ ਪਾਣੀ।
ਨੂਰ ਦੀ ਇੰਨੀ ਸੋਹਣੀ ਆਵਾਜ਼, ਓਏ ਹੋਏ, ਨੂਰ ਵੀ ਲੱਗ ਪਈ ਗਾਉਣ। ਕੁਝ ਸਮਾਂ ਪਹਿਲਾਂ ਟਿਕਟੋਕ ਤੇ ਨੂਰ ਬਹੁਤ ਜ਼ਿਆਦਾ ਫੇਮਸ ਹੋਈ ਸੀ। ਨੂਰ ਮੋਟੇ ਨਾਲ ਵੀਡੀਓ ਬਣਾਉਂਦੀ ਹੁੰਦੀ ਸੀ। ਜੀ ਹਾਂ, ਨੂਰ ਹੈ ਤਾਂ ਕੁੜੀ, ਪਰ ਇਹ ਮੁੰਡੇ ਦੇ ਰੂਪ ਵਿੱਚ ਵੀਡੀਓ ਬਣਾਉਂਦੀ ਹੁੰਦੀ ਸੀ। ਇਸਨੇ ਕੇਸ ਕੀ ਬੰਨੀ ਹੁੰਦੀ ਸੀ, ਸਰਦਾਰ ਬਣੀ ਹੁੰਦੀ ਸੀ ਤੇ ਸਾਰਿਆਂ ਨੂੰ ਲੱਗਦਾ ਸੀ ਵੀ ਨੂਰ ਮੁੰਡਾ ਵਾ, ਪਰ ਬਾਅਦ ਚ ਪਤਾ ਲੱਗਾ ਵੀ ਨੂਰ ਕੁੜੀ ਆ। ਸੋ ਨੂਰ ਦੀਆਂ ਵੀਡੀਓ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਤੇ ਹੁਣ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਆ। ਹੁਣ ਵੀ ਨੂਰ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੀ ਆ। ਪਰ ਆਹ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ ਨਾ, ਇਸ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਨੂਰ ਇੱਕ ਨਾ ਗਾਣਾ ਸੁਣਾ ਰਹੀ ਆ। ਨੂਰ ਦੀ ਆਵਾਜ਼ ਬਹੁਤ ਜ਼ਿਆਦਾ ਸੋਹਣੀ ਆ। ਜੀ ਹਾਂ, ਜਿੱਥੇ ਨੂਰ ਦੀ ਐਕਟਿੰਗ ਬਹੁਤ ਜ਼ਿਆਦਾ ਸੋਹਣੀ ਆ, ਉੱਥੇ ਆਵਾਜ਼ ਵੀ ਬਹੁਤ ਸੋਹਣੀ ਆ। ਸੋ ਆਓ ਨੂਰ ਦੀ ਮਿੱਠੀ ਜੀ ਆਵਾਜ਼ ਵਿੱਚ ਇੱਕ ਗਾਣਾ ਸੁਣਦੇ ਆ।
ਸ਼ਾਵਾ ਕੁੰਡ ਚੁੱਕ ਕੇ, ਓਏ ਹੋਏ ਕੁੰਡ ਚੁੱਕ ਕੇ ਜਾ ਕਿੱਕਲੀ ਮੈਂ ਪਾਈ ਰਾਤ ਨੂੰ, ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ, ਵੇ ਅੱਗ ਪਾਣੀਆਂ ਚ, ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਮਾਰਾਂ ਜਦੋਂ ਛਾਲ ਚੁੰਨੀ ਮੋਢਿਆਂ ਤੋਂ ਚੁੱਕ ਕੇ, ਮਾਰਾਂ ਜਦੋਂ ਛਾਲ ਚੁੰਨੀ ਮੋਢਿਆਂ ਤੋਂ ਚੁੱਕ ਕੇ, ਅੰਬਰਾਂ ਤੋਂ ਤਾਰੇ ਵੀ ਨੇ ਡਿੱਗ ਪੈਂਦੇ ਟੁੱਟ ਕੇ, ਅੰਬਰਾਂ ਤੋਂ ਤਾਰੇ ਵੀ ਨੇ ਡਿੱਗ ਪੈਂਦੇ ਟੁੱਟ ਕੇ। ਓ ਵੇਖ ਚੰਨ ਨੂੰ ਤਰੇਲੀ ਠੰਡੀ ਆਈ ਰਾਤ ਨੂੰ, ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ, ਵੇ ਅੱਗ ਪਾਣੀਆਂ ਚ, ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ।
ਹਾਂਜੀ, ਫਿਰ ਨੂਰ ਦੀ ਆਵਾਜ਼ ਕਿਵੇਂ ਦੀ ਲੱਗੀ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸੋ ਤੇ ਨੂਰ ਦੀ ਇਸ ਪਿਆਰੀ ਜਿਹੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।